ਸਾਡੇ ਇਸ ਪਰਿਵਾਰ ਵੱਲੋਂ ਸਤਿ ਸ਼੍ਰੀ ਅਕਾਲ। ਜਿਵੇਂ ਫਿਲਮ ਬਣਾਉਣ ਤੋਂ ਬਾਅਦ ਫਿਰ ਅਸੀਂ ਡੋਰ ਟੂ ਡੋਰ, ਸ਼ਹਿਰ ਤੋਂ ਸ਼ਹਿਰ ਜਾਂਦੇ ਹਾਂ। ਅੱਜ ਤੁਹਾਡੇ ਸ਼ਹਿਰ ਆਏ ਹਾਂ ਔਰ ਚੰਗੀਆਂ ਫਿਲਮਾਂ ਬਣਾਉਣ ਦੀ ਤਾਕ 'ਚ ਅਸੀਂ ਇੱਕ ਚੰਗੀ ਫਿਲਮ ਬਣਾਈ ਆਪਣੇ ਵੱਲੋਂ। ਬਾਕੀ ਤੁਸੀਂ ਕਿਸ ਤਰ੍ਹਾਂ ਦਾ ਹੁੰਗਾਰਾ ਦਿੰਦੇ ਹੋ, ਉਹ ਦੋ ਦਿਨ ਬਾਅਦ ਪਤਾ ਲੱਗੂ।
ਮਾਨ ਸਾਹਿਬ, ਅ, ਸ਼ੌਂਕੀ ਸਰਦਾਰ ਕੀ ਕੀ ਇਹਦੇ 'ਚ, ਅ, ਪੰਜਾਬ ਦੀ ਸੰਸਕ੍ਰਿਤੀ ਤਾਂ ਹੈਗੀ ਆ, ਓਬਵੀਅਸ ਹੈਗੀ ਆ, ਪਰ ਇਹਦੇ 'ਚ ਮਤਲਬ ਨਵੀਂ ਚੀਜ਼ ਕੀ ਹੈਗੀ ਹੈ? ਕਿਉਂਕਿ ਫਿਲਮਾਂ ਅਸੀਂ ਬਹੁਤ ਦੇਖਦੇ ਆ ਰਹੇ ਹਾਂ ਜੀ।
ਜਦ ਵੀ ਆਪਾਂ ਕੋਈ ਫਿਲਮ ਬਣਾਉਂਦੇ ਹਾਂ ਜਾਂ ਪਟਕਥਾ ਲਿਖਦੇ ਹਾਂ ਜਾਂ ਉਹਦੇ ਸੰਵਾਦ ਲਿਖਦੇ ਹਾਂ, ਤਾਂ ਉਹ ਦੂਜੀ ਤੋਂ ਵੱਖਰੀ ਹੀ ਲਿਖੀ ਜਾਂਦੀ ਹੈ। ਇਸੇ ਕਰਕੇ ਉਹਨੂੰ ਪਿਆਰ ਮਿਲਦਾ। ਜੇ ਅਸੀਂ ਉਸੇ ਤਰ੍ਹਾਂ ਦੀ ਰਵਾਇਤੀ ਜਿਸ ਤਰ੍ਹਾਂ ਦੀਆਂ ਪਹਿਲਾਂ ਬਣਦੀਆਂ, ਜੇ ਉਸੇ ਤਰ੍ਹਾਂ ਦੀ ਹੋਊਗੀ, ਫਿਰ ਉਸ ਤਰ੍ਹਾਂ ਦਾ ਪਿਆਰ ਨਹੀਂ ਮਿਲਦਾ। ਸੋ ਫਿਲਮ ਨੂੰ ਦੋ ਹਿੱਸਿਆਂ 'ਚ ਵੰਡ ਸਕਦੇ ਆਪਾਂ ਸਿੱਧਾ ਸਿੱਧਾ,
ਜੀ।
ਇੱਕ ਸੰਗੀਤ ਅਤੇ ਦੂਜੀ ਉਹਦੀ ਕਹਾਣੀ। ਸੰਗੀਤ ਸਾਡੇ ਮੁਲਕ 'ਚ ਬਹੁਤ ਜ਼ਰੂਰੀ ਹੈ ਫਿਲਮਾਂ ਲਈ, ਕਿਉਂਕਿ ਸੰਗੀਤ ਨਾਲ ਪ੍ਰੋਡਿਊਸਰ ਨੂੰ ਥੋੜ੍ਹਾ ਜਿਹਾ ਸਹਾਰਾ ਮਿਲ ਜਾਂਦਾ। ਜਦੋਂ ਉਹ ਮਿਊਜ਼ਿਕ ਕਰਦੇ ਆ, ਜਦੋਂ ਉਹਦੇ ਫਿਰ ਰਾਈਟਸ ਅੱਗੇ ਕਿਸੇ ਕੰਪਨੀ ਨੂੰ ਦੇ ਦਿੰਦੇ ਹਾਂ, ਕਈ ਵਾਰੀ ਜਦੋਂ ਅਸੀਂ ਫਿਲਮ ਬਣਾਉਂਦੇ ਹਾਂ ਬਜਟ ਵੱਧ ਘੱਟ ਜਾਂਦਾ, ਉਹਦੇ ਨਾਲ ਉਹਨੂੰ ਹੰਦਾ ਮਿਲ ਜਾਂਦਾ। ਸੋ ਜੇ ਚੰਗਾ ਸੰਗੀਤ ਕੰਪਨੀ ਚੰਗੇ ਪੈਸੇ ਦੇ ਕੇ ਉਹਨਾਂ ਤੋਂ ਖਰੀਦ ਲੈਂਦੀ ਹੈ ਤਾਂ ਉਹਨਾਂ ਨੂੰ ਆਸਰਾ ਮਿਲ ਜਾਂਦਾ। ਸੋ ਉਹਦੇ 'ਚ ਅਸੀਂ ਸਫਲ ਹੋਏ ਹਾਂ। ਸੰਗੀਤਕ ਤੌਰ 'ਤੇ ਤੁਸੀਂ ਬਹੁਤ ਪ੍ਰਵਾਨ ਕਰ ਰਹੇ ਹੋ ਔਰ ਅੱਗੇ ਹੁਣ ਕਹਾਣੀ ਹੈ, ਉਹ ਜਦੋਂ ਪਹਿਲੇ ਦਿਨ ਸਕਰੀਨ 'ਤੇ ਲੱਗੂਗੀ, ਤੁਹਾਡੇ ਰਿਵਿਊ ਅਤੇ ਚਾਹੁਣ ਵਾਲਿਆਂ ਦਾ ਪਿਆਰ ਉਹ ਫਿਰ ਦੱਸੂਗਾ ਕਿੰਨੀ ਕੁ ਵੱਖਰੀ ਹੈ।
ਮੈਨੂੰ ਲੱਗਦਾ ਜੀ ਪਿਆਰ ਹਮੇਸ਼ਾ ਤੁਹਾਡੇ ਵਾਸਤੇ ਪਹਿਲਾਂ ਹੀ ਰਿਹਾ ਪੰਜਾਬੀਆਂ ਦਾ, ਜ਼ਰੂਰਤ ਤੋਂ ਵੱਧ ਹੀ ਰਿਹਾ, ਤੇ ਇਸ ਵਾਰ ਵੀ ਪੂਰੀ ਉਮੀਦ ਹੈ ਇਸ ਫਿਲਮ ਤੋਂ।
ਹਾਂ, ਇਹ ਥ੍ਰਿਲਰ ਹੈ।
ਜੀ।
ਕਾਮੇਡੀ ਫਿਲਮਾਂ ਥੋੜ੍ਹੀਆਂ ਸੌਖੀਆਂ ਬਣ ਜਾਂਦੀਆਂ, ਉਹਦੇ 'ਚ ਪਟਕਥਾ ਸਿੱਧੀ ਹੁੰਦੀ ਹੈ ਔਰ ਉਹਦਾ ਬਜਟ ਵੀ ਸੀਮਤ 'ਚ ਬਣ ਜਾਂਦੀ ਹੈ। ਐਕਸ਼ਨ ਫਿਲਮ ਔਰ ਫਿਰ ਉਹਨੂੰ ਵਿਦੇਸ਼ ਸ਼ੂਟ ਕਰਨਾ, ਉਹ ਥੋੜ੍ਹਾ ਜਿਹਾ ਸੋਚ ਤੋਂ ਪਹਿਲਾਂ ਹੀ ਵੱਧ ਜਾਂਦਾ। ਉਸੇ ਹਿਸਾਬ ਨਾਲ ਫਿਰ ਫਿਲਮ ਵਾਲਿਆਂ ਦੀਆਂ ਆਸਾਂ ਵੀ ਵੱਧ ਜਾਂਦੀਆਂ ਔਰ ਬੜੀ ਗੁੰਦਮੀ ਕਹਾਣੀ ਹੈ। ਹੈ ਪਰਿਵਾਰਕ ਫਿਲਮ ਪਰ ਹੈ ਥ੍ਰਿਲਰ। ਇਹ ਇੱਕ ਨਵਾਂ ਤਜਰਬਾ ਇਹਦੇ 'ਚ ਪਹਿਲੀ ਵਾਰੀ।
ਸ਼ੂਟਿੰਗ ਕਿੱਥੇ ਹੋਈ ਹੈ ਮਾਨ ਸਾਹਿਬ?
ਸ਼ੂਟਿੰਗ ਆਪਣੇ ਪਿੰਡ ਵੀ ਹੋਈ ਹੈ।
ਬਠਿੰਡਾ ਦੀ ਲੋਕੇਸ਼ਨ ਨਹੀਂ ਕਦੇ ਸੋਚੀ?
ਆ ਤੁਸੀਂ ਬੁਲਾਓ, ਅਗਲੀ ਵਾਰੀ ਆ ਜਾਂਦੇ ਅਸੀਂ।
ਮੋਸਟ welcome ਜੀ, ਆਓ ਬਠਿੰਡਾ 'ਚ ਬਹੁਤ ਵਧੀਆ ਵਧੀਆ ਲੋਕੇਸ਼ਨ ਹੈ।
ਨਹੀਂ ਸਾਡਾ, ਮੈਂ ਜਿੱਥੇ ਪੜ੍ਹਦਾ ਰਿਹਾ ਤਕਰੀਬਨ ਸਾਰੇ ਪੰਜਾਬ ਤੋਂ ਹੀ ਸਾਡੀ ਮਿੱਤਰਤਾ ਸੀ।
ਜੀ।
ਜ਼ਿੰਦਗੀ ਦੇ ਬਹੁਤੇ ਸਾਲ ਅਸੀਂ ਯਾਰੀਆਂ ਮਿੱਤਰਤਾ 'ਚ ਕੱਢੇ ਆ।
ਮਾਈਕ ਥੱਲੇ ਨਾ ਕਰਾ ਦਈਏ ਮਾਈਕ।
ਤੁਹਾਡੇ ਇਸ ਇਲਾਕੇ 'ਚ ਅੱਗੇ ਮੁਕਤਸਰ, ਜਲਾਲਾਬਾਦ, ਹਰ ਥਾਈਂ ਮੈਂ ਬਹੁਤ ਘੁੰਮਦਾ ਰਿਹਾ ਇਸ ਪੇਸ਼ੇ 'ਚ ਆਉਣ ਤੋਂ ਪਹਿਲਾਂ। ਬਠਿੰਡੇ ਦੀ ਜਿਹੜੀ ਲੋਕੇਸ਼ਨ ਹੈ ਜਾਂ ਜਿਹੜੀ ਇੱਥੋਂ ਦੇ ਜਿਸ ਤਰ੍ਹਾਂ ਦੀ ਆਪਣਾ ਆਲਾ ਦੁਆਲਾ, ਇਹ ਟਾਈਮ ਪੀਰੀਅਡ ਫਿਲਮ ਲਈ ਬਹੁਤ ਅੱਛਾ ਹੈ।
ਕਿਤੇ ਕਿਤੇ ਅੱਗੇ ਜਾ ਕੇ ਉਸ ਤਰ੍ਹਾਂ ਦੇ ਕੁਛ ਪਿੰਡ ਮਿਲ ਜਾਂਦੇ। ਸੋ ਅਸੀਂ ਲਿਖੀ ਜਾਂਦੇ ਹਾਂ ਕਹਾਣੀ, ਮੈਨੂੰ ਲੱਗਦਾ ਇੱਧਰ ਹੀ ਕਰਨੀ ਪਊਗੀ ਸੌ ਪਰਸੈਂਟ।
ਮਾਨ ਸਾਹਿਬ, ਕੋਈ ਵੀ ਫਿਲਮ
ਬਠਿੰਡਾ ਦਾ ਮੀਡੀਆ ਤੁਹਾਡੇ ਨਾਲ ਹੈ।
ਜੀ ਜੀ, ਧੰਨ ਭਾਗ ਸਾਡੇ।
ਮਾਨ ਸਾਹਿਬ, ਕੋਈ ਵੀ ਫਿਲਮ ਆਉਂਦੀ ਹੈ, ਉਹਦਾ ਵੱਡਾ ਪ੍ਰਭਾਵ ਪੈਂਦਾ ਜੀ ਆਮ ਲੋਕਾਂ ਦੇ ਉੱਤੇ, ਆਮ ਲੋਕਾਂ ਦੀ ਲਾਈਫ ਦੇ ਉੱਤੇ ਬੜਾ ਵੱਡਾ ਪ੍ਰਭਾਵ ਪੈਂਦਾ ਕੋਈ ਵੀ ਫਿਲਮ ਆਉਂਦੀ ਹੈ। ਤੇ ਇਹ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਇਹ ਚੀਜ਼ ਦਾ ਅਸਰ ਪੈਣਾ, ਕਿਉਂਕਿ ਅ, ਬਹੁਤ ਉਮੀਦਾਂ ਬਹੁਤ ਹੁੰਦੀਆਂ ਚੀਜ਼ਾਂ ਦੀ?
ਜਿਹੜਾ ਪੁਰਾਣਾ ਯੁੱਗ ਸੀ, ਉਦੋਂ ਪਰਿਵਾਰ ਇਕੱਠੇ ਹੁੰਦੇ ਸੀ।
ਜੀ।
ਘਰ 'ਚ ਲਾਣੇਦਾਰੀ ਘਰ ਦੀ ਬੇਬੇ ਜਿਹੜੀ ਵੱਡੀ ਹੁੰਦੀ ਸੀ ਉਹਦੇ ਕੋਲ ਹੁੰਦੀ ਸੀ, ਔਰ ਚਾਚੇ ਤਾਇਆਂ ਦਾ ਇੱਕ ਸਮੂਹ ਹੁੰਦਾ ਸੀ, ਲਾਣਾ ਵੱਜਦਾ ਸੀ। ਅਜੋਕੇ ਯੁੱਗ 'ਚ ਬਹੁਤੀ ਜਿਹੜੀ ਜਨਰੇਸ਼ਨ ਹੈ ਉਹ ਚੰਡੀਗੜ੍ਹ ਨੂੰ, ਮੋਹਾਲੀ ਨੂੰ ਜਾਂ ਸ਼ਹਿਰਾਂ ਨੂੰ ਭੱਜਦੀ ਹੈ। ਸ਼ਹਿਰਾਂ 'ਚ ਜਾਣ ਦਾ ਕੋਈ ਹਰਜ ਨਹੀਂ, ਜੇ ਤੁਹਾਡੀ ਜੇਬ ਅਲਾਓ ਕਰਦੀ ਹੈ ਤੁਸੀਂ ਰਹੋ, ਪਰ ਆਪਦੇ ਪਿੰਡ ਨੂੰ ਨਾ ਛੱਡੋ, ਕਿਉਂਕਿ ਜਿਹੜਾ ਭਵਿੱਖ ਆ ਉਹ ਬੜੀ ਅਜੀਬ ਤਰ੍ਹਾਂ ਦਾ ਆਉਣ ਵਾਲਾ ਤੁਹਾਡਾ, ਸਾਡਾ, ਸਾਰਿਆਂ ਦਾ। ਬਦਲਦੀ ਦੁਨੀਆ ਦੀ ਜਿਹੜੀ ਆਕਾਂਕਸ਼ਾ ਹਮੇਸ਼ਾ ਬਦਲਦੀ ਰਹਿੰਦੀ ਹੈ, ਔਰ ਇਹ ਤੁਹਾਨੂੰ ਸਾਨੂੰ ਲੱਗਦਾ ਕਿ ਅਸੀਂ ਬੜੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਬਟ ਜਿਹੜੇ ਦੁਨੀਆ ਨੂੰ ਚਲਾਉਣ ਵਾਲੇ ਲੋਕ ਹੈ ਉਹ ਕੰਸੈਪਟ ਤਿਆਰ ਕਰਦੇ ਆ ਦਸ ਵੀਹ ਸਾਲ ਪਹਿਲਾਂ। ਜਿਹੜਾ ਭਵਿੱਖ ਦਾ ਕੰਸੈਪਟ ਆ ਉਹ ਸਕੇਅਰ ਸਿਟੀਜ਼ ਦਾ ਆ ਜਾਣਾ, ਕਿਉਂਕਿ ਭਵਿੱਖ 'ਚ ਆਟੋਮੈਟਿਕ ਕਾਰਾਂ, ਟ੍ਰੇਨਾਂ, ਉਹਦੇ ਲਈ ਉਸ ਤਰ੍ਹਾਂ ਦੇ ਸ਼ਹਿਰਾਂ ਦੀ ਆਕਾਂਕਸ਼ਾ। ਸ਼ਾਇਦ ਇਹ ਜਿਹੜੇ ਸ਼ਹਿਰ ਆ ਵਿਅਰਥ ਹੋ ਜਾਣਾ ਫਿਰ, ਇਹ ਤੁਹਾਡੀ ਪੈਲੀ ਤੁਹਾਡੇ ਕੋਲ ਰਹਿ ਜਾਣੀ ਹੈ। ਤਾਂ ਕੋਸ਼ਿਸ਼ ਕਰੋ ਪਿੰਡਾਂ 'ਚ ਰਹੋ। ਇਸ ਫਿਲਮ 'ਚ ਵੀ ਪਿੰਡ ਦਾ ਨਿੱਘ ਮਾਣੋਗੇ ਤੁਸੀਂ।
ਮਾਨ ਸਾਹਿਬ, ਮਾਨ ਸਾਹਿਬ, ਸਭ ਤੋਂ ਪਹਿਲੀ ਗੱਲ ਤਾਂ ਜੀ ਮੈਂ ਪੱਗ ਤੁਹਾਡੇ ਕਰਕੇ ਬੰਨ੍ਹ ਕੇ।
ਅੱਛਾ ਮਾਨ ਸਾਹਿਬ, ਇੱਕ
ਦੂਸਰੀ ਗੱਲ ਮਾਨ ਸਾਹਿਬ, ਇੱਕ ਛੋਟਾ ਜਿਹਾ ਸਵਾਲ, ਲੰਮਾ ਜਿਹਾ ਸਵਾਲ ਆ ਸਰ, ਸੌਰੀ, ਮਾਫ ਕਰਨਾ। ਸਵਾਲ ਇਹ ਆ ਸਰ ਕਿ ਤੁਹਾਡੇ ਲਈ ਫਿਲਮਾਂ ਦੀ ਸਕਸੈਸ ਜਾਂ ਉਹਦੀ ਸਫਲਤਾ ਤੁਸੀਂ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਉਹਦਾ ਮਾਪਦੰਡ ਤੁਹਾਡੇ ਲਈ ਕੀ ਹੈਗਾ? ਇੱਕ ਆਪਾਂ ਕਹਿ ਦਈਏ ਪੈਸੇ ਦੇ ਤੌਰ ਤੇ ਸਫਲਤਾ ਫਿਲਮ ਦੀ ਜਾਂ ਸਮਾਜਿਕ ਤੌਰ ਦੇ ਉੱਤੇ ਸਫਲਤਾ ਫਿਲਮ ਦੀ, ਕਿਉਂਕਿ ਮੇਰੇ ਹਿਸਾਬ ਨਾਲ ਸਰ ਸਵਾਲ ਇਸ ਕਰਕੇ ਲਵਾਂਗਾ, ਤੁਹਾਡੀ ਵਾਕਿਆ ਪੰਜਾਬ ਦੇ ਮੁੱਦੇ ਉੱਤੇ ਫਿਲਮ ਬਣੀ ਸੀ, ਬਹੁਤ ਅੰਡਰ ਰੇਟ ਰਹੀ ਹੈ ਫਿਲਮ।
ਨਹੀਂ, ਏਕਮ ਜਦੋਂ ਆਈ ਸੀ ਨਾ ਉਦੋਂ ਮੰਡੀਆਂ ਸੀ ਜ਼ਿਆਦਾ, ਮਲਟੀਪਲੈਕਸ ਨਹੀਂ ਸੀ, ਪਰ ਉਸ ਫਿਲਮ ਨੇ ਪੈਸੇ ਕਮਾਇਆ ਬਹੁਤ ਅੱਛੇ।
ਵੱਡਾ ਫਰੇਮ ਲਈ, ਵੱਡਾ ਫਰੇਮ ਚਾਰਾਂ ਦਾ
ਮੈਂ ਐਵੇਂ ਝੂਠ ਬੋਲਾਂ, ਏਕਮ ਨੇ ਬੜੇ ਸਕਸੈਸਫੁਲੀ ਸਾਡੀ ਕੰਪਨੀ ਨੂੰ ਰੈਵਨਿਊ ਦਿੱਤਾ।
ਤਿੰਨਾਂ ਦਾ ਫਰੇਮ।
ਉਸ ਤਰ੍ਹਾਂ ਦੀਆਂ ਫਿਲਮਾਂ ਦੇ ਤਾਂ ਮੈਂ ਹੱਕ 'ਚ ਹਾਂ, ਔਰ ਜਿਹੜੀਆਂ ਇੱਕ ਦੋ ਅਸੀਂ ਅੱਗੇ
ਸਰ, ਸਕਸੈਸ ਦਾ ਮਾਪ ਮਾਪਦੰਡ ਤੁਸੀਂ ਕਿਸ ਚੀਜ਼ ਨੂੰ ਮੰਨਦੇ ਹੋ? ਉਸ ਚੀਜ਼ ਨੂੰ ਮੰਨਦੇ ਹੋ ਕਿ ਜਾਂ ਆਪਾਂ?
ਨਹੀਂ, ਦੇਖੋ ਮਸ਼ਹੂਰੀ ਦਾ ਮਾਪਦੰਡ ਸਿਨੇਮਾ ਵੀ ਇੱਕ ਮਾਧਿਅਮ ਹੈ ਮਸ਼ਹੂਰ ਹੋਣ ਦਾ। ਜਦੋਂ ਅਸੀਂ ਗਾਉਂਦੇ ਹਾਂ ਸਾਨੂੰ ਪਹਿਲਾਂ ਹੀ ਤੁਹਾਡਾ ਇੰਨਾ ਪਿਆਰ ਮਿਲ ਗਿਆ, ਇਹ ਇਕੱਲੀ ਮਸ਼ਹੂਰੀ ਲਈ ਤਾਂ ਹੈ ਨਹੀਂ। ਕੋਸ਼ਿਸ਼ ਹੁੰਦੀ ਹੈ ਕਿ ਕੁਛ ਨਾ ਕੁਛ ਚੀਜ਼ਾਂ ਦੇਖੋ, ਭਵਿੱਖ 'ਚ ਇਹ ਦੁਨੀਆ ਡਾਇਨਾਸੌਰ ਵਰਗੀ ਹੈ, ਵੱਡੀਆਂ ਲਿਪੀਆਂ ਨੇ ਛੋਟੀਆਂ ਲਿਪੀਆਂ ਖਾ ਜਾਣੀਆਂ, ਇਹ ਤੁਹਾਨੂੰ ਵੀ ਪਤਾ।
ਹਰ ਜਨਰੇਸ਼ਨ ਦਾ ਫਰਜ਼ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਰਹੇ। ਅੱਗੇ ਵਾਲਿਆਂ ਨੇ ਕਿਸ ਤਰ੍ਹਾਂ ਚੱਲਣਾ ਉਹਨੂੰ ਅਸੀਂ ਨਾਪ ਨਹੀਂ ਸਕਦੇ ਭਵਿੱਖ ਨੂੰ। ਸੋ ਜਿਸ ਹਿਸਾਬ 'ਚ ਕਨਵੈਂਟ ਸਕੂਲ ਦਾ ਰੁਝਾਨ ਚੱਲਿਆ, ਬੱਚੇ ਪੰਜਾਬੀ ਘਰ 'ਚ ਬੋਲ ਤਾਂ ਲੈਂਦੇ ਪਰ ਉਹਨਾਂ ਨੂੰ ਲਿਪੀ ਨਹੀਂ ਆਉਂਦੀ। ਆਉਣ ਵਾਲਾ ਜਿਹੜਾ ਜ਼ਮਾਨਾ ਉਹ ਮੈਟਾਵਰਸ ਦਾ, ਸਾਰਾ ਕੁਛ ਕਲਪਨਾ 'ਚ ਹੈ। ਸੋ ਇਹਦੇ 'ਤੇ ਕੁਛ ਨਾ ਕੁਛ ਚੀਜ਼ਾਂ, ਜਿਹੜਾ ਸਿਨੇਮਾ ਆ, ਇਹ ਸੰਗੀਤ ਹੈ, ਕਿਤੇ ਨਾ ਕਿਤੇ ਹੈਗਾ। ਜੇ ਬੰਦੇ ਨਹੀਂ ਵੀ ਪੜ੍ਹਨਗੇ ਤਾਂ ਕਮ ਸੇ ਕਮ ਜੁੜੇ ਤਾਂ ਰਹਿਣਗੇ। ਹਾਂ, ਉਹ ਸਾਡਾ ਫਰਜ਼ ਹੈ ਕਿ ਅਸੀਂ ਚੰਗੀਆਂ ਫਿਲਮਾਂ ਬਣਾਈਏ।
ਸਰ, ਏਕਮ ਵਰਗੀ ਇੱਕ ਅੱਧੀ ਫਿਲਮ ਹੋਰ ਬਣਾਓ ਤੁਸੀਂ।
ਕਈ ਵਾਰੀ ਕੀ ਹੁੰਦਾ ਛੋਟੇ ਵੀਰ, ਜਦੋਂ ਆਪਾਂ ਸਮਾਜਿਕ ਵਿਸ਼ੇ 'ਤੇ ਫਿਲਮ ਬਣਾਉਂਦੇ ਹਾਂ ਨਾ, ਉਹਦੇ 'ਚ ਇੰਨੇ ਰੰਗ ਭਰ ਦਿੰਦੇ ਹਾਂ ਕਿ ਅੱਗੇ ਭਵਿੱਖ 'ਚ ਉਹਦੇ ਉਹਦੇ ਵਿੱਚੋਂ ਕੁਛ ਹੋਰ ਬਣਾਉਣਾ ਔਖਾ ਹੋ ਜਾਂਦਾ। ਉਸ ਵਕਤ ਅਸੀਂ ਉਹਦੇ 'ਚ ਪਾਣੀਆਂ ਦਾ ਮੁੱਦਾ ਛੂਹਿਆ ਸੀ, ਜਿਹੜਾ ਅੱਜ ਬੜੇ ਜ਼ੋਰਾਂ ਸ਼ੋਰਾਂ 'ਤੇ ਹੈ। ਤੁਹਾਡੇ ਅੱਗੇ ਅਬੋਹਰ ਫਾਜ਼ਿਲਕਾ 'ਚ ਪਾਣੀ ਦੀ ਬੜੀ ਪ੍ਰੋਬਲਮ ਆਉਂਦੀ ਹੈ। ਅਸੀਂ ਜਦੋਂ ਖਾੜੇ ਖੂੜੇ ਲਾਉਣ ਆਉਂਦੇ ਹਾਂ, ਮਿਲਦੇ ਰਹਿੰਦੇ ਹਾਂ, ਉਦੋਂ ਇਹੀ ਦਿਖਾਇਆ ਸੀ। ਦੇਖੋ, ਵੈਸੇ ਤਾਂ ਜਿਹੜੇ ਚਿੰਤਕ ਹੈ ਜਾਂ ਜਿਹੜੇ ਬੁੱਧੀਜੀਵ ਹੈ ਜਾਂ ਜਿਹੜੇ ਵਿੱਦਿਆ ਨਾਲ ਜੁੜੇ ਲੋਕ ਹੈ, ਉਹਨਾਂ ਦੀ ਇੱਕ ਬਹੁਤ ਵੱਡੀ ਤਰਾਸਦੀ ਹੈ, ਉਹ ਸਾਰਾ ਭਾਰ ਆਪਣੇ 'ਤੇ ਚੱਕ ਲੈਂਦੇ ਆ। ਉਹ ਆਰਟਿਸਟਿਕ ਲਾਈਨ ਵਾਲੇ ਲੋਕਾਂ ਨੂੰ ਨਾ ਉਹ ਇਹ ਮੰਨਦੇ ਨਹੀਂ ਵੀ ਇਹ ਵਾਈਜ਼ ਆ ਜਾਂ ਇਹਨਾਂ ਦੀ ਆਖੀ ਗੱਲ ਕੋਈ ਸੁਣ ਲੂਗਾ, ਜਦ ਕਿ ਉਲਟਾ ਉਹਨਾਂ ਦੀ ਕਈ ਵਾਰੀ ਨਹੀਂ ਸੁਣਦੇ। ਸਿਨੇਮੇ ਜਾਂ ਗੀਤ ਦੀ ਕਈ ਵਾਰੀ ਗੱਲ ਅੱਗੇ ਚਲੇ ਜਾਂਦੀ ਹੈ। ਸੋ ਇਹ ਸਾਰੇ ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੇ ਵਿਸ਼ੇ ਚੁਣਦੇ ਜਾਣ ਤਾਂ ਬਾਕੀ ਕੀ ਹੁੰਦਾ ਨਾ ਜੀ, ਜਦੋਂ ਫਿਲਮ ਬਣਦੀ ਹੈ, ਉਹ ਅੱਜ ਕੱਲ੍ਹ ਬਜਟ ਬਹੁਤ ਵੱਧ ਗਏ, ਇਕਵਿਪਮੈਂਟ ਬਹੁਤ ਮਹਿੰਗਾ ਹੋ ਗਿਆ। ਜਿੰਨੇ ਦੀ ਫਿਲਮ ਵਿਦੇਸ਼ 'ਚ ਬਣਦੀ ਹੈ, ਉਨੇ ਦੀ ਇੱਥੇ ਬਣਦੀ ਹੈ। ਕਈ ਵਾਰੀ ਸਮਾਜਿਕ ਵਿਸ਼ੇ ਤੋਂ ਬੰਦੇ ਚੱਲ ਜਾਂਦੇ ਆ, ਕਈ ਵਾਰੀ ਰਿਸਪੌਂਸ ਨਾ ਮਿਲੇ ਤੇ ਬੰਦਾ ਟੁੱਟ ਜਾਂਦਾ। ਔਰ ਤੁਹਾਨੂੰ ਦੇਖਣ ਨੂੰ ਲੱਗਦਾ ਵੀ ਫਿਲਮ ਵਾਲਿਆਂ ਕੋਲ ਬਹੁਤ ਪੈਸਾ ਹੁੰਦਾ, ਜੇ ਇੱਕ ਰਹਿ ਜਾਵੇ ਨਾ, ਬਸ ਫਿਰ ਪੰਜ ਸੱਤ ਸਾਲ ਲੱਗ ਜਾਂਦੇ ਦੁਬਾਰਾ ਪੈਰ ਲਾਉਣ ਨੂੰ।
ਅ, ਅਸੀਂ ਆਸ ਵੀ ਤੁਹਾਡੇ ਅੱਗੇ ਐਕਟਰ ਵੀ ਹੈਗੇ, ਪਰ ਇਦਾਂ ਦੀ ਚੀਜ਼ ਦੀ ਆਸ ਕੁਝ ਕੁ ਲੋਕਾਂ ਦੀ ਕੀਤੀ ਜਾ ਸਕਦੀ ਹੈ। ਅਸੀਂ ਤੁਹਾਡੇ ਤੋਂ ਹੀ ਆਸ ਕਰਦੇ ਹਾਂ ਕਿ ਵੀ ਇਦਾਂ ਦੀ ਕੋਈ ਹੋਰ ਚੀਜ਼ ਲੈ ਕੇ,
ਇਹ ਇੱਕ ਪਟਕਥਾ ਅਸੀਂ ਲਿਖ ਰਹੇ ਹਾਂ, ਥੋੜ੍ਹਾ ਜਿਹਾ ਵਕਤ ਲੱਗੂ ਅਤੇ ਉਹਦੇ 'ਤੇ ਵਰਕ ਕਰ ਰਹੇ ਹਾਂ। ਮੈਨੂੰ ਲੱਗਦਾ ਉਹ ਉਹ ਸਮਾਜ ਸਮਾਜ ਨਾਲ ਹੀ ਜੁੜੀ ਹੋਈ ਹੈ।
ਕਿਉਂਕਿ ਅਸੀਂ ਆਪਦੇ ਬਾਪੂ ਜਾਂ ਬੇਬੇ ਨੂੰ ਉਦਾਂ ਦੀ ਫਿਲਮ ਦਿਖਾਉਂਦੇ ਨਾ, ਉਹਨੂੰ ਇਦਾਂ ਲੱਗਦਾ ਵੀ ਸਾਡੀ ਆਪਦੀ ਕਹਾਣੀ ਸ਼ਾਇਦ ਚੱਲ ਰਹੀ ਹੈ। ਏਕਮ ਵਰਗੀ ਫਿਲਮ ਉਹ ਬਹੁਤ ਮੇਰੇ ਹਿਸਾਬ ਨਾਲ ਬਹੁਤ ਅੰਡਰਰੇਟਡ ਰਹੀ ਹੈ, ਪਰ ਉਹ ਫਿਲਮ ਅਸੀਂ ਆਪਦੇ ਮਾਂ ਪਿਓ ਨਾਲ ਦੇਖ ਜਦੋਂ ਦੇਖਦੇ ਆਂਗੇ, ਉਦਾਂ ਹੀ ਖੇਤਾਂ ਵਿੱਚ ਤੁਰੇ ਜਾਂਦੇ, ਉਹੀ ਕਮਾਦ, ਉਹੀ ਖੇਤ, ਉਹੀ ਮਣਕਿਆਂ ਦਾ ਟਰੈਕਟਰ।
ਜੀ ਜੀ ਨਹੀਂ, ਜ਼ਰੂਰ ਬਣਾਵਾਂਗੇ ਪੱਕਾ।
ਠੀਕ ਹੈ ਸਰ।
ਮਾਨ ਸਾਹਿਬ, ਇਹ ਮੂਵੀ ਦੀ ਗੱਲ ਕਰੀਏ, ਇਹ ਮੂਵੀ ਦੀ ਜਿਹੜੀ ਆ ਰਹੀ ਹੈ ਤੁਹਾਡੀ ਮੂਵੀ, ਇਹਦੇ ਡਾਇਰੈਕਟਰ ਕੌਣ ਨੇ, ਰਾਈਟਰ?
ਦੇਖੋ, ਮੇਰੀ ਇੱਕ ਬੇਨਤੀ ਹੈ, ਸਾਰੇ ਸਵਾਲ ਮੈਨੂੰ ਨਾ ਪੁੱਛੋ, ਬਾਕੀਆਂ ਨੂੰ ਪੁੱਛੋ।
ਜੀ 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 ਮੂਵੀ
ਉਹ ਪ੍ਰੈਸ ਵਾਲਿਆਂ ਵੀਰਾਂ ਨੇ ਕਿਤੇ ਅੱਗੇ ਵੀ ਜਾਣਾ ਸੀ, ਉਹਨਾਂ ਕੋਲ ਵਕਤ ਘੱਟ ਸੀ।
ਲਾਸਟ ਸਵਾਲ ਦੱਸ ਇੱਕ ਸਵਾਲ ਜੀ।
ਉਹ ਕੱਲ੍ਹ ਸਾਡੀਆਂ ਬੀਬੀਆਂ ਨੂੰ ਸਵਾਲ ਨਹੀਂ ਪੁੱਛੇ, ਬੀਬੀਆਂ ਸਾਡੀਆਂ ਗੁੱਸੇ ਹੋ ਗਈਆਂ।
ਮਾਨ ਸਾਹਿਬ, ਮਾਨ ਸਾਹਿਬ ਲਾ ਮਾ- ਸਾਹਿਬ, ਛੋਟੀ ਜੀ ਗੱਲ ਹੈ ਜੀ।
ਇਹ ਜਾਣ ਲੱਗੀਆਂ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾ ਕੇ ਗਈਆਂ ਕਿਸੇ ਨੂੰ। ਨਹੀਂ, ਮੈਂ ਚਾਹੁੰਦਾ ਕਿ ਬੀਬੀਆਂ ਨੂੰ ਸਵਾਲ ਪੁੱਛੋ, ਕਿਉਂਕਿ ਅ, ਦੇਖੋ, ਤੁਸੀਂ ਮ- ਮੈਨੂੰ ਜਾਣਦੇ ਹੋ, ਮੈਂ ਮੈਂ ਵੀ ਤੁਹਾਡੇ 'ਚ ਬਹੁਤ ਚਿਹਰੇ ਪਛਾਣਦਾ, ਅਕਸਰ ਅਸੀਂ ਇੱਕ ਦੂਜੇ ਨੂੰ ਮਿਲਦੇ ਹਾਂ।
ਮਾਨ ਸਾਹਿਬ, ਆਫਰ ਆ ਗਈ ਬੌਪਰ ਵਾਲਾ ਕਦੀਆਂ।
ਔਰ ਮੇਰੇ ਜੋ ਮੈਂ ਕਰੂੰਗਾ, ਤੁਸੀਂ ਆਸ ਰੱਖਿਓ, ਜ਼ਿੰਦਗੀ 'ਚ ਕਈ ਵਾਰੀ ਕੁਝ ਗੱਲਾਂ ਤੁਹਾਡੀ ਸੋਚ ਤੇ ਨਹੀਂ ਖਰੀਆਂ ਉਤਰੀਆਂ ਹੋਣਗੀਆਂ, ਪਰ ਬਹੁਤੀ ਜ਼ਿੰਦਗੀ ਦਾ ਜਿਹੜਾ ਬਹੁਤਾ ਕੰਮ ਆ ਤੁਹਾਡੇ ਲੇਖੇ ਲਾਇਆ। ਔਰ ਮੈਨੂੰ ਲੱਗਦਾ ਕਿ ਮੈਂ ਚਾਹੁੰਦਾ ਕਿ ਤੁਸੀਂ ਥੋੜ੍ਹੇ ਜਿਹੇ ਸਵਾਲ ਇਹ ਸਾਡੇ ਜਿਹੜੇ
ਲਈ ਜੀ।
ਬਾਈ ਐਲੀ।
ਕਿਵੇਂ ਲੱਗ ਰਿਹਾ ਜੀ ਹੁਣ ਇਹ?
ਐਲੀ ਜੀ, ਮੂਵੀ ਦੇ ਡਾਇਰੈਕਟਰ ਕੌਣ ਨੇ, ਰਾਈਟਰ ਕੌਣ ਨੇ, ਪੂਰੀ ਜਾਣਕਾਰੀ ਮੂਵੀ ਦਿਓ ਜੀ।
ਸਾਡੇ ਭਰਾ ਹੀ ਨੇ ਸਾਰੇ ਇੱਥੇ ਟੀਮ।
ਬਿਲਕੁਲ ਜੀ, ਦੱਸ ਦਿਓ ਨਾ, ਪਤਾ ਲੱਗ ਜਾਏਗਾ ਸਰ।
ਪਿੱਛੇ ਬਾਹਰ ਇਕੱਠ ਬਹੁਤ ਆ, ਉਹਦੇ ਕਰਕੇ ਥੋੜਾ ਲੇਟ ਹੋ ਗਏ, ਆ ਜਾਂਦੇ ਹੋ।
ਅੱਛਾ, ਫਿਲਮ ਦੇ ਬਾਰੇ ਕੀ ਕਹਿਣਾ ਚਾਹੋਗੇ? ਕਿਉਂਕਿ ਬਹੁਤ ਉਮੀਦਾਂ ਨੇ ਫਿਲਮ ਦੀ ਟੀਮ ਨੂੰ ਵੀ ਹੁੰਦੀ ਹੈ ਤੇ ਜਿਹੜੇ ਲੋਕ ਨੇ, ਜਿਹੜੇ ਦਰਸ਼ਕ ਆ, ਉਹਨਾਂ ਨੂੰ ਉਮੀਦ ਹੁੰਦੀ ਹੈ ਵੀ ਬੱਬੂ ਮਾਨ ਦੀ ਫਿਲਮ ਆ ਰਹੀ ਹੈ, ਟੀਮ ਸਟਾਰ ਕਾਸਟ ਪੂਰੀ ਆ ਰਹੀ ਹੈ। ਲੱਗਦਾ ਇਸ ਵਾਰੀ ਬੱਲੇ ਬੱਲੇ ਹੋਣੀ ਹੈ ਪੂਰੀ?
ਹਰੇਕ ਵਾਰੀ ਹੁੰਦੀ ਹੈ ਜੀ, ਐਤਕੀ ਵੀ ਹੋਊਗੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਹਾਂ। ਹੂੰ
ਵਧੀਆ ਮੂਵੀ ਹੈ। ਜਿੰਨਾ ਕੁ ਮੈਂ ਤਾਂ ਚਲੋ ਨਹੀਂ ਹਿੱਸਾ ਮੂਵੀ ਦਾ, ਪਰ ਬਾਈ ਉਹਨਾਂ ਕਰਕੇ ਜਿੰਨਾ ਕੁ ਵੀ ਸੁਣਿਆ ਫਿਲਮ ਬਾਰੇ, ਲੱਗਦਾ ਕਿ ਸਾਰੇ ਲਾਈਕ ਕਰਨਗੇ, ਬਹੁਤ ਵਧੀਆ ਮੂਵੀ ਹੋਣੀ ਬਾਕੀ।
ਲਓ ਜੀ।
ਸਿੱਪੀ ਜੀ, ਫਿਲਮਾਂ ਅ, ਬਹੁਤ ਆ ਰਹੀਆਂ, ਕੋਈ ਨਵਾਂ ਯੂਥ ਕੋਈ ਥੀਏਟਰ ਦਾ ਆ ਰਿਹਾ, ਨਵੇਂ ਆ ਰਹੇ ਮੁੰਡੇ ਜੇ ਇਸ ਆਪਣੀ ਲਾਈਨ ਦੇ ਵਿੱਚ, ਫਿਲਮ ਦੇ ਵਿੱਚ?
ਅ, ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਡੇ ਸਾਰਿਆਂ ਦਾ thank you ਕਰਦਾ ਤੇ ਸਾਡਾ ਵੱਡਾ ਭਰਾ ਬਾਈ ਬੱਬੂ ਮਾਨ ਬਾਈ, ਬਹੁਤ ਮੁਬਾਰਕਾਂ ਤੁਹਾਨੂੰ ਫਿਲਮ ਦੀਆਂ, ਬਹੁਤ ਮੁਬਾਰਕਾਂ। ਸਾਡੇ ਫਿਲਮ ਦੇ ਹੀਰੋਇਨ, ਉਹਨਾਂ ਨੂੰ ਮੁਬਾਰਕਾਂ। ਮੈਂ ਫਿਲਮ ਦੇ ਵਿੱਚ ਹੈ ਨਹੀਂ, ਪਰ ਮੈਂ ਹੈਗਾ ਆ ਕਿਉਂਕਿ ਸਾਡੇ ਭਰਾ ਦੀ ਫਿਲਮ ਆ ਰਹੀ ਹੈ ਤੇ ਮੈਂ ਮੁਬਾਰਕਾਂ ਦਿੰਦਾ ਸਾਰੀ ਟੀਮ ਨੂੰ, ਤੁਹਾਡਾ ਧੰਨਵਾਦ ਕਰਦਾ ਇੱਥੇ ਆਉਣ ਦੇ ਲਈ। ਜਿਹੜੀ ਕੁਛ ਗੱਲਾਂ ਮੈਨੂੰ ਵੀਰ ਦੀਆਂ ਬਹੁਤ ਸੋਹਣੀਆਂ ਲੱਗਦੀਆਂ ਨੇ, ਦੇਖੋ ਜਿਹੜੀ ਪੰਜਾਬੀ ਹੈ, ਪੰਜਾਬੀਆਂ ਦੀ ਗਿਣਤੀ ਬਈ ਪਹਿਲਾਂ ਹੀ ਬਹੁਤ ਥੋੜ੍ਹੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਿਰਫ ਇਹ ਕਹਿਣਾ ਚਾਹੁੰਦਾ ਵੀ ਜਿਹੜੇ ਆਰਟਿਸਟ ਆ ਨਾ, ਇਹ ਤੁਹਾਡੇ ਹੀ ਬਣਾਏ ਹੁੰਦੇ ਨੇ, ਇਹਨਾਂ ਨੂੰ ਪਿਆਰ ਕਰਿਆ ਕਰੋ। ਬੜੇ ਸੌਫਟ ਹਾਰਟ ਹੁੰਦੇ ਨੇ ਇਹ। ਤੇ ਜਿਹੜੀ ਲੈਂਗੁਏਜ ਆ ਸਾਡੀ, ਕਿਉਂਕਿ ਹੁਣ ਦੇਖੋ ਅੱਜ ਦੇ ਸਮੇਂ ਤੇ ਸਾਡੇ ਜਿਹੜੇ ਪੰਜਾਬੀ ਗਾਣੇ ਆ, ਉਹ ਹੁਣ ਬਾਲੀਵੁੱਡ ਵਿੱਚ ਵੀ ਰਾਜ ਕਰਨ ਲੱਗ ਗਏ। ਇੱਕ ਤਰੀਕੇ ਨਾਲ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੀ ਟਿਊਸ਼ਨ ਸ਼ੁਰੂ ਹੋ ਗਈ ਆ ਪੰਜਾਬੀ ਦੀ। ਤੇ ਆਉਣ ਵਾਲਾ ਸਮਾਂ ਐਸਾ ਆਊ ਜਿੱਦਣ ਸਾਡੀ ਵੀ ਮੰਡੀ ਬਹੁਤ ਵੱਡੀ ਹੋ ਜਾਊਗੀ। ਅੱਜ ਸਾਡੀ ਮੰਡੀ ਬਹੁਤ ਛੋਟੀ ਹੈ। ਤੁਸੀਂ ਪੱਤਰਕਾਰ ਭਰਾ ਹੋ, ਤੁਸੀਂ ਜੇ ਕਿਤੇ ਥੋੜ੍ਹਾ ਵੀ ਰਿਵਿਊ ਗਲਤ ਪੈ ਜਾਂਦਾ ਹੈ ਤੇ ਸਮਝ ਲਓ ਵੀ ਪ੍ਰੋਡਿਊਸਰ ਦੀ ਢੂਈ ਟੁੱਟ ਜਾਂਦੀ ਹੈ। ਔਰ ਮੈਂ, ਹੋ ਸਕਦਾ ਤੁਹਾਨੂੰ ਗੁੱਸਾ ਵੀ ਲੱਗੇ, ਪਰ ਮੈਂ ਆਪ ਦਾ ਸਮਝ ਕੇ ਬੋਲਦਾ ਹੁੰਦਾ। ਮੇਰੀ ਪ੍ਰੋਬਲਮ ਹੈ, ਮੈਂ ਜੋ ਦਿਲ 'ਚ ਹੋਵੇ ਮੈਂ ਕਹਿ ਜਾਂਦਾ। ਮੈਂ ਇਹ ਜੀ ਹਾਂ, ਨਹੀਂ ਮੈਂ ਹਾਂ ਚਲੋ ਮੈਂ ਫਿਰ ਤੁਹਾਨੂੰ ਇੱਕ ਹੱਕ ਨਾਲ ਗੱਲ ਕਹਿਣਾ।
ਬਾਈ, ਗੁੱਸਾ ਬਕਾਊਆਂ ਨੂੰ ਲੱਗਦਾ, ਸਾਨੂੰ ਨਹੀਂ ਲੱਗਦਾ। ਜਿਹੜੇ ਬਕਾਊ ਆ ਉਹਨਾਂ ਨੂੰ ਲੱਗਦਾ ਬਾਈ।
ਦੇਖੋ, ਜਿਹੜਾ ਥੀਏਟਰ ਆ ਨਾ ਸਾਡਾ, ਜਦੋਂ ਇਹਦੇ 'ਚ ਆਪਾਂ ਸਿੱਖਿਆ ਦੇਣ ਦੀ ਬਾਹਲੀ ਟਰਾਈ ਕਰਦੇ ਹਾਂ, ਕੋਈ ਮੱਤ ਲੈਂਦਾ ਨਹੀਂ ਬਾਈ।
ਔਰ ਦੇਖੋ, ਜਦੋਂ ਪੁਸ਼ਪਾ ਰਿਲੀਜ਼ ਹੁੰਦੀ ਹੈ ਜਾਂ ਕੇ ਜੀ ਐਫ ਰਿਲੀਜ਼ ਹੁੰਦੀ ਹੈ, ਸਭ ਤੋਂ ਵੱਡਾ ਬਿਜ਼ਨਸ ਪੰਜਾਬ 'ਚ ਕਰਕੇ ਜਾਂਦੀਆਂ ਨੇ। ਪਰ ਸਾਡੀਆਂ ਫਿਲਮਾਂ, ਸਾਡੇ ਤੋਂ ਮੈਸੇਜ ਪੁੱਛਿਆ ਜਾਂਦਾ ਵੀ ਤੁਹਾਡੀ ਫਿਲਮ 'ਚ ਮੈਸੇਜ ਕੀ ਹੈ। ਮੈਂ ਚਾਹੁੰਦਾ ਵੀ ਤੁਸੀਂ ਪੰਜਾਬੀ ਨੂੰ ਇੰਨਾ ਕੁ ਸਪੋਰਟ ਕਰੋ, ਜਿਵੇਂ ਆਪਾਂ ਗੱਲ ਕਰਦੇ ਸੀ ਬਾਈ ਹੁਣ, ਜਿਹੜੀ ਵੱਡੀ ਲਿਪੀ ਆ ਛੋਟੀਆਂ ਨੂੰ ਖਾ ਜਾਂਦੀ ਹੈ। ਤੇ ਸਾਡੀ ਜੇ ਆਪਾਂ ਹੁਣ ਗਾਣੇ ਤੇ ਫਿਲਮਾਂ ਬੰਦ ਕਰ ਦਈਏ, ਤੁਹਾਨੂੰ ਲੱਗਦਾ ਵੀ ਸਾਡੇ ਜਵਾਕਾਂ ਨੂੰ ਪੰਜਾਬੀ ਆਉਂਦੀ ਰਹਿ ਜੂਗੀ? ਸੋ ਇਹ ਬਹੁਤ ਵੱਡਾ ਯੋਗਦਾਨ ਆ ਥੀਏਟਰ ਦਾ।
ਬਿਲਕੁਲ
ਆਪਾਂ ਵੀ ਆਪਣੇ ਥੀਏਟਰ ਨੂੰ ਇੰਨਾ ਕੁ ਸਪੋਰਟ ਕਰੀਏ। ਸਪੈਸ਼ਲ ਮੈਂ ਮੀਡੀਆ ਤੋਂ ਉਮੀਦ ਕਰਦਾ ਵੀ ਚੰਗਾ ਲਿਖਿਆ ਕਰੋ। ਜਿੰਨਾ ਵੀ ਤੁਸੀਂ ਫਿਲਮ ਨੂੰ ਸਪੋਰਟ ਕਰੋਗੇ, ਇਹ ਸਮਝ ਲਓ ਯਾਰ ਵੀ ਤੁਸੀਂ ਲਿਖਣਾ ਹੀ ਚੰਗਾ ਏ। ਕਿਉਂ? ਕਿਉਂਕਿ ਅਸੀਂ ਆਪਦੀ ਲੈਂਗੁਏਜ ਨੂੰ ਸਾਊਥ ਦੇ ਬਰਾਬਰ ਜਾਂ ਬਾਲੀਵੁੱਡ ਦੇ ਬਰਾਬਰ ਖੜਾ ਕਰਨਾ, ਬਸ ਇਹ ਸਹੁੰ ਖਾ ਲਓ, ਮੇਰੀ ਇਹੀ ਅਰਦਾਸ ਹੈ। ਤੇ ਬਾਕੀ ਜਿਹੜੀ ਫਿਲਮ ਆ ਸ਼ੌਂਕੀ ਸਰਦਾਰ ਆ, ਮੈਂ ਤਾਂ ਆਪ ਸ਼ੌਂਕੀ ਬੰਦਾ, ਮੈਂ ਪਿੰਡ ਰਹਿੰਦਾ, ਮੈਂ ਵੀ ਬਾਈ ਹੁਣੀ ਗੱਲ ਕਰਦੇ ਸੀਗੇ, ਤੇ ਮੈਂ ਡੈਫੀਨਿਟਲੀ ਮੈਂ ਦੇਖ ਕੇ ਆਉਂਗਾ। ਜੇ ਤਾਂ ਪ੍ਰੀਮੀਅਰ ਹੋਇਆ ਤਾਂ ਉੱਤੇ ਜਾਵਾਂਗੇ, ਜੇ ਨਹੀਂ ਰੱਖਿਆ ਤਾਂ ਅਸੀਂ ਫਿਰ ਵੈਸੇ ਦੇਖ ਕੇ ਵੀ ਆਵਾਂਗੇ ਡੈਫੀਨਿਟਲੀ।
ਬਿਲਕੁਲ।
ਬਾਈ, ਜਿਵੇਂ ਜਿਵੇਂ ਤੁਸੀਂ ਬੋਲਦੇ ਹੋ, ਹਮੇਸ਼ਾ ਤੁਹਾਨੂੰ ਇਹ ਸਵਾਲ ਹੁੰਦਾ ਵੀ ਬਾਈ ਦਾ ਸਮਾਨ ਸਮੂਨ ਚੰਗਾ ਛਕਿਆ ਹੋਇਆ।
ਤੇ ਬਾਈ ਇਹ ਤਾਂ ਹੁਣ ਸਾਡੀ ਨਾਲ ਸਾਡੇ ਪੱਕੇ, ਚਲੋ ਜੇ ਹੁਣ ਐਂ
ਆਵਾਜ਼ ਬਾਈ ਜੀ ਤੁਹਾਡੀ ਜਿਹੜੀ ਜਿਹੜੀ
ਖੁਸ਼ੀ ਜਾਂਦਾ ਯਾਰ।
ਖੁਸ਼ੀ ਜੀ ਮਿਲਦੀ ਆ ਤਾਂ ਲੈ ਲੈਣੀ ਚਾਹੀਦੀ ਆ ਕਿਸੇ ਨੂੰ, ਹਨਾ। ਪਰ ਮੇਰੀ ਆਵਾਜ਼ ਤੇ ਅੱਖਾਂ ਹੈ ਹੀ ਇਦਾਂ ਦੀਆਂ, ਅਸੀਂ ਜੰਮੇ ਹੀ ਇਹੋ ਜਿਹੇ ਆ।
ਨਹੀਂ ਤਾਂ
ਚਲੋ
ਆਹ ਮੱਥੇ ਵਾਲੀ ਤਿਉੜੀ ਸਾਡੇ ਪੱਕੀ ਹੋਈ ਆ ਬਾਈ, ਇਹ ਪਿੱਛੋਂ ਕੰਪਨੀ ਫਿਟਡ, ਇਹ ਕੰਪਨੀ ਕੰਪਨੀ ਫਿਟਡ ਆਇਆ ਸਾਰਾ ਕੁਝ ਬਾਈ, ਇਹ ਹੁਣ ਪਿੱਛੇ ਸਵਾਲ ਕਰਨਾ ਪਊਗਾ।
ਰਗਾ ਬੋਲਦੇ ਆ ਬਾਈ ਜੀ ਤੁਹਾਡੀਆਂ ਐਨਕਾਂ।
ਸਿੱਪੀ ਬਾਈ, ਮੈਂ ਮੈਂ ਅਸੀਂ ਬਾਈ ਬੱਬੂ ਦੀਆਂ ਹੁਣ ਤੱਕ ਜਿੰਨੀਆਂ ਅੱਠ ਦਸ ਫਿਲਮਾਂ ਆਈਆਂ ਸਾਰੀਆਂ ਵੇਖੀਆਂ ਹੈਗੀਆਂ।
ਓਏ ਫਰੇਮ ਦੇ ਇੱਧਰ,
ਪਹਿਲਾ ਦਿਨ ਪਹਿਲਾ ਸ਼ੋਅ ਹੁੰਦਾ ਸਾਡਾ, ਤੇ ਅੱਜ ਤੱਕ ਬਾਈ ਆਪਦੀ ਹੀਰੋਇਨ ਨੂੰ ਮਿਲੇ ਨਹੀਂ ਗੇ ਜਿੰਨੀਆਂ ਵੀ ਫਿਲਮਾਂ ਅਸੀਂ ਵੇਖੀਆਂ ਹੈਗੀਆਂ। ਤੇ ਮੈਨੂੰ ਲੱਗਦਾ ਜਿੱਦਾਂ ਦਾ ਅਸੀਂ ਟ੍ਰੇਲਰ ਹੁਣ ਵੇਖਿਆ ਹੈਗਾ, ਤੁਹਾਨੂੰ ਵੀ ਨਹੀਂ ਮਿਲ ਰਹੇਗੇ ਹਨਾ ਫਿਲਮ ਦੇ ਵਿੱਚ ਸ਼ਾਇਦ।
ਉਹ ਮਾਈਕ ਇੱਧਰ ਰੱਖ ਚੱਕ ਕੇ, ਮਾਈਕ ਆਪਣਾ ਉਧਰ ਰੱਖ, ਚੱਕ ਮਾਈਕ।
ਸ਼ਾਇਦ ਇਹ ਗੱਲ ਸੱਚੀ ਹੈਗੀ। ਅਸੀਂ ਚਾਹੁੰਦੇ ਹਾਂ ਕੋਈ ਇਦਾਂ ਦੀ ਫਿਲਮ ਬਣੇ ਕਿ ਬਾਈ ਜਿਹੜਾ ਆਖਿਰ ਹੁੰਦਾ ਨਾ, ਕਲਾਈਮੈਕਸ ਹੁੰਦਾ ਹੈਗਾ, ਸਾਨੂੰ ਵੀ ਲੱਗਿਆ ਸੀ ਵੀ ਉੱਥੋਂ ਜਿਵੇਂ ਤਾੜੀਆਂ ਮਾਰਦੇ ਬਾਹਰ ਹੋਣੇ ਹੈਗੇ, ਜਿਵੇਂ ਸਾਨੂੰ ਖੁਸ਼ੀ ਹੋਈ ਮਿਲੀ।
ਬਾਈ ਸਬਰ ਕਰ ਗਿਆ।
ਬਾਈ ਕੋਈ ਇਦਾਂ ਦੀ ਫਿਲਮ ਲਿਖੋ ਜਿਹਦੇ ਵਿੱਚ ਤੁਹਾਨੂੰ ਜਮਾਂ ਅਖੀਰ ਦੇ ਉੱਤੇ ਪਿਆਰ ਮਿਲ ਜੇ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਇੱਥੇ ਆਉਣ ਦੇ ਲਈ, ਤੇ ਬਹੁਤ ਵਧੀਆ ਲੱਗ ਰਿਹਾ ਤੁਹਾਡੀਆਂ ਗੱਲਾਂ ਬਾਤਾਂ ਸੁਣ ਕੇ ਵੀ, ਤੁਹਾਡੇ ਸਵਾਲ ਸੁਣ ਕੇ ਵੀ ਬੜਾ ਪਤਾ ਲੱਗ ਰਿਹਾ ਹੈਗਾ ਵੀ ਤੁਸੀਂ ਕਿਤੇ ਦਿਲੋਂ ਖੁਸ਼ ਹੋ ਤੇ ਦਿਲੋਂ ਸਵਾਲ ਕਰ ਰਹੇ ਹੋ। ਸਰ, ਜਿਹੜਾ ਤੁਸੀਂ ਮੈਨੂੰ ਸਵਾਲ ਪੁੱਛਿਆ, ਤੁਸੀਂ ਹੁਣ ਤੱਕ ਵੈਸੇ ਸਾਡੀ ਫਿਲਮ ਤੇ ਜਿੰਨੀ ਇੰਟਰਵਿਊਜ਼ ਦੇਖੀਆਂ ਹੋਣਗੀਆਂ, ਸਰ ਨੇ ਇੱਕ ਗੱਲ ਬਾਰ-ਬਾਰ ਕਹੀ ਹੈ ਵੀ ਮੈਂ ਆਪਦਾ ਰੋਮਾਂਸ ਵਾਲਾ ਐਂਗਲ ਕਟਵਾ ਹੀ ਦਿੱਤਾ। ਸਾਡੇ ਡਾਇਰੈਕਟਰ ਸਰ ਨੇ, ਸਾਡੇ ਰਾਈਟਰ ਸਰ ਨੇ ਤਾਂ ਲਿਖਿਆ ਸੀ ਵਧੀਆ ਫੁੱਲ ਫਲੈਜ, ਸਰ ਕਹਿੰਦੇ ਮੈਨੂੰ ਰੱਖਣਾ ਹੀ ਨਹੀਂ ਹੈਗਾ। ਬਸ ਫਿਰ ਮੇਰੇ ਪੱਲੇ ਆਈ ਇਮੇਜੀਨੇਸ਼ਨ, ਠੀਕ ਹੈ, ਜੋ ਤੁਸੀਂ ਚੁੰਨੀ ਗਾਣੇ ਦੇ ਵਿੱਚ ਦੇਖੀ ਹੈ। ਮੈਂ ਤਾਂ ਦੇਖੋ ਆਪਦੇ ਵੱਲੋਂ ਪੂਰਾ ਜ਼ੋਰ ਲਾਉਂਗੀ, ਠੀਕ ਹੈ।
ਹਾਂਜੀ ਹਾਂਜੀ।
ਹੁਣ ਉਹ ਪ੍ਰਵਾਨ ਕਰਨਾ ਨਾ ਕਰਨਾ ਉਹ ਉਹਨਾਂ ਦੇ ਹੱਥ ਦੇ ਵਿੱਚ ਹੈ। ਬਾਕੀ ਕੀ ਪਤਾ ਸਸਪੈਂਸ ਹੋਵੇ, ਹਨਾ, ਉਹਦੇ ਵਾਸਤੇ ਤੁਸੀਂ ਫਿਲਮ ਦੇਖਿਓ, ਉਹ ਤੁਸ- ਤੁਹਾਨੂੰ ਸੋਲਾਂ ਤਰੀਕ ਨੂੰ ਹੀ ਪਤਾ ਲੱਗੂਗਾ।
ਚਲੋ ਮੈਂ ਵੇਚਦੀ ਨਾ, ਥੋੜਾ ਸਪਾਂਸਰ ਦਾ ਵੀ ਜ਼ੋਰ ਪੈ ਜਾਂਦਾ ਹੈਗਾ। ਤੁਹਾਨੂੰ ਉੱਪਰ ਜਾ ਕੇ ਕਿੱਦਾਂ ਦਾ ਲੱਗਿਆ ਹੈਗਾ? ਸਾਡੇ ਉੱਤੇ ਵੀ ਜ਼ੋਰ ਪੈ ਜਾਂਦਾ ਮੋਢਿਆਂ ਦੇ ਉੱਤੇ, ਇਹ ਚੀਜ਼ ਸ਼ੋਅ ਵਿੱਚ ਕਿੱਦਾਂ ਲੱਗ ਰਿਹਾ ਸਰ ਤੁਹਾਨੂੰ ਗੇਮਿੰਗ ਜ਼ੋਨ ਦੇ ਵਿੱਚ, ਜ਼ੋਨ ਦੇ ਵਿੱਚ
ਉਹ ਕਹਿੰਦੇ ਇਹ ਬੈ- ਉਹ ਜਗ੍ਹਾ ਦਾ ਨਾਮ ਹੈ।
ਬਹੁਤ ਬਹੁਤ ਵਧੀਆ ਲੱਗ ਰਿਹਾ ਜੀ।
ਆ ਕੇ?
ਦੇਖੋ, ਅ, ਮੈਂ ਵੈਸੇ ਫਸਟ ਟਾਈਮ ਇੱਥੇ ਆਈ ਹਾਂ, ਪਰ ਮੇਰਾ ਪਿੰਡ ਬਠਿੰਡੇ 'ਚ ਹੈ ਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਮੈਂ ਇੱਧਰਲੇ ਏਰੀਆ ਦੇ ਵਿੱਚ ਆਉਂਦੀ ਹਾਂ।
ਅੱਛਾ ਜੀ।
ਤੇ ਮੈਂ ਦੇਖ ਰਹੀ ਸੀ ਕਿ ਇੰਨਾ ਸੋਹਣਾ ਇਨਫਰਾਸਟ੍ਰਕਚਰ ਬਣਾਇਆ ਹੋਇਆ, ਜਿਹੜੀਆਂ ਚੀਜ਼ਾਂ ਅਸੀਂ ਤਾਂ ਹੁਣ ਹੁਣ ਮੈਂ ਪਟਿਆਲੇ ਰਹਿੰਦੀ ਹਾਂ, ਪਰ ਉੱਥੇ ਵੀ ਇੰਨੀ ਸੋਹਣਾ ਇਨਫਰਾਸਟ੍ਰਕਚਰ।
ਕਿਹੜਾ ਪਿੰਡ ਹੈ ਮੈਮ? ਉਹ ਵੀ ਸ਼ੋਰ
ਸੂਚ ਪਿੰਡ ਹੈ ਜੀ, ਰਾਮਪੁਰਾ ਫੂਲ ਦੇ ਕੋਲੇ।
ਠੀਕ ਹੈ ਜੀ।
ਹਾਂਜੀ, ਉੱਥੇ ਵੀ ਇਹੋ ਜਿਹਾ ਇਨਫਰਾਸਟ੍ਰਕਚਰ ਨਹੀਂ ਹੈਗਾ ਜਿਹੜਾ ਮੈਂ ਇੱਥੇ ਆ ਕੇ ਦੇਖ ਰਹੀ ਹਾਂ, ਤੇ ਅ, ਚੰਗਾ ਲੱਗਦਾ ਜਦੋਂ ਦੇਖਦੇ ਹਾਂ ਵੀ ਇੰਨੀਆਂ ਤਰੱਕੀਆਂ ਕਰ ਰਹੇ ਨੇ ਸਾਡੇ ਪਿੰਡ ਵੀ, ਤੇ ਇੰਨਾ ਅਸੀਂ ਜੁ- ਫਿਰ ਤਰੱਕੀਆਂ ਦੇ ਨਾਲ ਨਾਲ ਫਿਰ ਵੀ ਮਿੱਟੀ ਨਾਲ ਥੋੜਾ ਜੁੜੇ ਹੋਏ ਹਾਂ।
Within six months.
ਬਹੁਤ ਵਧੀਆ ਜੀ, thank you.
ਦਸ ਸਟੋਰ ਆ ਰਿਹਾ। We are a first Punjabi in this industry.
ਪੂਰੇ ਪੰਜਾਬ ਦੇ ਦਸ ਬੋਪਰ ਦੇ ਸਟੋਰ ਆ ਰਹੇ ਬੋਪਰ ਹੈ ਗੇਮਿੰਗ।
ਕੁਡੋਸ ਟੂ you ਜੀ, ਬਹੁਤ ਬਹੁਤ ਜ਼ਿਆਦਾ ਵਧੀਆ ਇਨੀਸ਼ੀਏਟਿਵ ਹੈ ਇਹ।
ਮਾਨ ਸਾਹਿਬ, ਇਹਨਾਂ ਨੇ ਆਫਰ ਦਿੱਤੀ ਹੈ ਸ਼ੂਟਿੰਗ ਵਾਸਤੇ, ਕਹਿੰਦੇ ਫਿਲਮ ਦੀ ਸ਼ੂਟਿੰਗ, ਕਹਿੰਦੇ ਸ਼ੂਟਿੰਗ ਲਈ ਬੋਪਰ ਚ ਆਓ ਕਦੇ।
ਹਾਂ, ਇਹ ਸਾਡੇ ਵੀਰ ਪਿੱਛੇ ਬੈਠੇ ਆ। ਅਸੀਂ ਪਹਿਲਾਂ ਆ ਕੇ ਇਹਨਾਂ ਦੇ ਘਰੇ ਰੁਕੇ, ਚਾਹ ਪਾਣੀ ਪੀ ਕੇ ਫਿਰ ਇਹ ਵੀਰਾਂ ਦੇ ਆਏ। ਕੋਈ ਨਹੀਂ, ਮੈਂ ਤਾਂ ਹਮੇਸ਼ਾ ਕਹਿਣਾ, ਜਿੱਥੇ ਵੀ ਜਾਣਾ ਦੁਨੀਆ 'ਚ, ਮੈਨੂੰ ਨਿੱਜੀ ਤੌਰ ਤੇ ਮੇਰੀ ਪਸੰਦ ਹੈ ਕਿ ਮੈਂ ਦੇਸ਼ਾਂ ਵਿਦੇਸ਼ਾਂ 'ਚ ਜਹਾਜ਼ ਇਸ ਲਈ ਚੜ੍ਹਦਾ ਕਿ ਸਾਡੇ ਵਾਲੇ ਵਿਦੇਸ਼ਾਂ 'ਚ ਵਸੇ ਹੋਏ ਆ। ਜੇ ਉਹ ਆਪਣੀ ਜਿਹੜੀ ਅਗਲੀ ਜਨਰੇਸ਼ਨ ਜਿਹੜੀ ਬਾਹਰ ਰਹਿਣਾ ਚਾਹੁੰਦੀ ਹੈ, ਉਹ ਸੈੱਟ ਹੋ ਗਏ, ਵਾਪਸ ਆ ਜਾਓ। ਅਸੀਂ ਤਾਂ ਕਦੇ ਆਈਏ ਹੀ ਨਾ ਬਾਹਰ, ਅਸੀਂ ਤਾਂ ਇੱਥੇ ਹੀ ਆਪਦਾ ਟਾਈਮ ਵਧੀਆ ਲੰਘਦਾ, ਦੋ ਚਾਰ ਖਾੜੇ ਹੋਰ ਲਾ ਲਿਆ ਕਰਾਂਗੇ। ਸੋ ਮੈਂ ਤਾਂ ਹਮੇਸ਼ਾ ਕਹਿਣਾ, ਜਿਹੜੇ ਸੈਟਲ ਹੋ ਗਏ, ਜਿਨ੍ਹਾਂ ਦੇ ਬੱਚੇ, ਆ ਜਾਓ। ਔਰ ਕੋਈ ਵੀ ਪੰਜਾਬ ਦਾ ਉੱਦਮੀ ਨੌਜਵਾਨ ਕੋਈ ਵੀ ਕੰਮ ਕਰਦਾ, ਚਾਹੇ ਉਹ ਛੋਟੀ ਸਟਾਲ ਲਾਉਂਦਾ, ਜਿੱਦਾਂ ਕਈ ਬੱਚੇ ਨਵੇਂ ਸ਼ੁਰੂ ਕਰ ਲੈਂਦੇ ਛੋਟੀ ਸਟਾਲ ਤੋਂ, ਮੈਨੂੰ ਨਿੱਜੀ ਤੌਰ ਤੇ ਮਿਲ ਸਕਦੇ ਹੋ। ਮੈਂ ਜੇ ਜਦੋਂ ਵੀ ਉਸ ਕਿਸੇ ਵੀ ਖਿੱਤੇ 'ਚ ਆਓ, ਉਹ ਮੈਨੂੰ ਜ਼ਰੂਰ ਕੋਈ ਸੁਨੇਹਾ ਲਾ ਦੇਣ ਜਾਂ ਕੋਈ ਮੈਸੇਜ ਭੇਜ ਦੇਣ। ਜਿੱਥੇ ਵੀ ਉਹ ਛੋਟਾ ਕੰਮ ਸਮਝ ਕੇ ਕੋਈ ਵੀ ਲੋਕ ਕਹਿੰਦੇ ਵੀ ਛੋਟਾ, ਉਸ ਨੌਜਵਾਨ ਪੰਜਾਬੀ ਦੀ ਮਦਦ ਕਰੂੰਗਾ ਜਿਹੜਾ ਜ਼ੀਰੋ ਤੋਂ ਸ਼ੁਰੂ ਕਰਦਾ।
ਅਸੀਂ ਭੁੱਚੋ ਮੰਡੀ 'ਚ ਝੁੱਗੀ ਝੋਪੜੀ ਵਾਲੇ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਸੱਤਰ ਬੱਚੇ ਆ ਸਾਡੇ ਕੋਲੇ।
ਸੋਲਾਂ ਨੂੰ ਫਿਲਮ ਆਪਣੀ ਲੱਗ ਜਾਣੀ। ਅਸੀਂ ਤੁਹਾਡਾ ਨੰਬਰ ਆ ਸਰਦਾਰ ਜੀ ਪਿੱਛੇ ਬੈਠੇ ਆ, ਇਹਨਾਂ ਤੋਂ ਲੈ ਲਾਂਗੇ।
ਜੀ।
ਮੈਂ ਤੇ ਸਿੱਪੀ ਪੱਕਾ ਆਵਾਂਗੇ।
ਜੀ।
ਜਿੰਨੀ ਵੀ ਮਦਦ ਸਾਡੀ, ਜਿੰਨੀ ਕੁ ਵਸਾਤ ਹੈ, ਅਸੀਂ ਪੂਰੀ ਮਦਦ ਕਰਾਂਗੇ।
ਹਰਸਿਮਰਨ ਵੀਰਾ ਨਾਲ ਹੁੰਦਾ, ਸਾਡੇ ਸਹਿਯੋਗ ਹੈ ਬਹੁਤ।
ਇਹ ਹੁਣ ਇਹ- ਅੱਛਾ ਬੋਲਣਾ।
ਹਲਕੇ ਹਲਕੇ ਭੁੱਚੋ ਮੰਡੀ ਦੀ
ਇਹਦੀ ਸਰਕਾਰ ਹੈ, ਸਾਡੀ ਸਰਕਾਰ ਹੈ।
ਬਿਲਕੁਲ।
ਆ, ਤੋ ਕੋਈ ਨਹੀਂ, ਕੋਈ ਵੀ ਤੁਹਾਡੇ ਖਿੱਤੇ 'ਚ ਕਿਸੇ ਵੀ ਨੌਜਵਾਨ ਦੀ ਕੋਈ ਵੀ ਸੰਸਥਾ ਕਿਸੇ ਵੀ ਤਰ੍ਹਾਂ ਦਾ ਉਦਮ ਕਰਦੀ ਹੈ ਕਿਸੇ ਗਰੀਬ ਦੀ ਬਾਂਹ ਫੜਨ ਲਈ, ਸਾਨੂੰ ਦੋਨਾਂ ਭਰਾਵਾਂ ਨੂੰ, ਅੱਜ ਤੀਜਾ ਸਾਡਾ ਐਲੀ ਤੇ ਆ ਸਾਡੇ ਬਾਕੀ ਪ੍ਰੋਡਿਊਸਰ ਟੀਮ ਸਾਰੀ, ਇਸ਼ਾਨ ਸ਼ਾਹ ਤੇ ਇਹ ਨੌਜਵਾਨ ਸਾਡਾ ਐਲੇ ਤੋਂ ਆਇਆ, ਜਦ ਮਰਜ਼ੀ ਆਵਾਜ਼ ਮਾਰ।
ਹਲਕਾ ਭੁੱਚੋ ਮੰਡੀ ਦੇ ਵੋਟਰਾਂ ਦਾ ਅੱਜ ਇਕੱਠ ਸੀਗਾ। Thank you.
ਸਕਦੇ ਲਫ਼ਜ਼ ਤਾਂ ਸਾਡੇ ਕੋਲ ਹੈ ਹੀ ਨਹੀਂ ਕੋਈ।
ਅਸੀਂ ਆਹ ਨਿਬੇੜ ਕੇ ਨਾ ਕੰਮ ਜਿਹਾ, ਥੋੜੀ ਚਾਹ ਚੁੱਕ ਲਾ ਦਿਓ ਯਾਰ।
ਕਿਹੜੀ ਜੀ?
ਕੱਲ੍ਹ ਪਰਸੋਂ ਦੇ ਸਫ਼ਰ 'ਚ।
ਤੁਸੀਂ ਕਿੱਦਾਂ ਆਪਦੇ ਸਰੀਰ ਨੂੰ ਮੇਨਟੇਨ ਕੀਤਾ? ਬਾਈ ਬੱਬੂ ਹਰੇਕ ਆਪਦੇ ਲਾਈਵ ਸ਼ੋਅ ਦੇ ਵਿੱਚ ਕਹਿੰਦੇ ਹੁੰਦੇ ਵੀ ਏਜ ਰਿਵਰਸ ਜਿਹੜਾ ਅੱਜ ਕੱਲ੍ਹ ਇੰਜੈਕਸ਼ਨ ਆਇਆ ਹੈਗਾ, ਵੀ ਉਹ ਕਹਿੰਦੇ ਤੁਹਾਨੂੰ ਤਾਂ ਨਹੀਂ ਮਿਲ ਗਿਆ ਸਰ?
ਇਹਦੀ ਇੱਕੋ ਗੱਲ ਹੈ, ਵੱਡੇ ਆਖਦੇ ਹੁੰਦੇ ਸੀ ਸੱਠੇ ਤੇ ਪੱਠੇ ਇੱਕੋ ਜਿਹੇ ਹੁੰਦੇ ਆ।
ਅਸੀਂ ਵੀ ਤੁਹਾਡੇ ਵਰਗੇ ਹੀ ਹਾਂ ਤੇ ਸਾਡੀ ਲਾਈਨ ਇਸ ਤਰ੍ਹਾਂ ਦੀ ਹੈ ਕਿ ਥੋੜਾ ਫਿਟਨੈਸ ਵੱਲ ਧਿਆਨ ਜ਼ਿਆਦਾ ਦੇਣਾ ਪੈਂਦਾ ਹੈ, ਐਕਸਰਸਾਈਜ਼, ਖਾਣ ਪਾਣ ਦਾ ਵੀ ਧਿਆਨ ਰੱਖਣਾ ਪੈਂਦਾ ਹੈ। ਅੱਛੀ ਸੋਚ ਹੈ ਜਿਹੜੀ, ਉਹ ਬੰਦੇ ਤੇ ਚੰਗਾ ਅਸਰ ਪਾਉਂਦੀ ਹੈ। ਮੈਂ ਹਰ ਇੰਟਰਵਿਊ 'ਚ ਇਹੋ ਗੱਲ ਕਹਿੰਦਾ ਰਹਿੰਦਾ ਵੀ ਤੁਹਾਡੀ ਸੋਚ ਅੱਛੀ ਹੋਣੀ ਚਾਹੀਦੀ ਹੈ, ਸਭ ਤੋਂ ਜ਼ਰੂਰੀ ਇਹ ਗੱਲ ਹੈ। ਬਾਕੀ ਜਿਹੜਾ ਤੁਹਾਡਾ ਪਿਆਰ ਮਿਲਦਾ ਹੈ, ਤੁਹਾਡੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਮਿਲਦਾ ਹੈ, ਉਹ ਸਭ ਤੋਂ ਵੱਡੀ ਤਾਕਤ ਹੈ।
ਅੱਛਾ, ਫਿਲਮ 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 ਬਾਰੇ ਕੀ
ਤੇ ਕੋਸ਼ਿਸ਼ ਕਰ ਰਹੇ
ਬਾਕੀ ਸਰ ਇੱਕ ਸਵਾਲ ਹੋਰ ਆ, ਮਾਣੀ ਖੇੜਾ ਤੇ ਕਿੱਥੇ ਮੁਹਾਲੀ ਜਾਂ ਖੰਟ ਮਾਨਪੁਰ,
ਕਹੋਗੇ ਜੀ? ਬਹੁਤ
ਜੀ ਜੀ ਜੀ
ਬਹੁਤ ਦੂਰ ਆ ਜੀ, ਬਹੁਤ ਦੂਰ ਆ। ਸ਼ਾਇਦ ਕਿਸੇ ਕਿਸਮਤ ਵਾਲੇ ਬੰਦੇ ਨੇ ਹੀ ਤੁਹਾਡਾ ਮੇਲ ਕਰਵਾਇਆ ਜੀ, ਹਨਾ? ਬਹੁਤ ਟਾਈਮ ਤੋਂ ਹੀ ਦੇਖ ਰਹੇ ਸੀ ਵੀ ਦੋ ਵਾਕੇ ਇਦਾਂ ਦੇ ਚਾਹੀਦਾ ਸੀ ਸਾਨੂੰ ਇੱਕੇ ਫਿਲਮ ਦੇ ਵਿੱਚ।
ਜੀ ਜੀ ਜੀ
ਬਾਈ ਜੀ ਨੇ ਯੁਗਰਾਜ ਬਾਈ ਨਾਲ ਵੀ ਗੱਲ ਕੰਮ ਕੀਤਾ ਹੋਇਆ ਕਿ ਤੂੰ ਪਹਿਲਾਂ ਬਾਜ ਫਿਲਮ ਦੇ ਵਿੱਚ, ਪਰ
ਜੀ ਜੀ ਜੀ
ਫਰੇਮ ਖੋਲਣਾ, ਫਰੇਮ ਖੁੱਲ੍ਹਾ ਹੈ ਨਾ?
ਤੁਹਾਨੂੰ ਵੇਖ ਕੇ ਤੁਹਾਨੂੰ ਦੋਨਾਂ ਨੂੰ, ਕਿਉਂਕਿ ਤੁਸੀਂ ਵਾਕਈ ਸ਼ੌਂਕੀ ਸਰਦਾਰ ਫਿਲਮ ਦੇ ਵਾਂਗੂ ਦੋਨੋਂ ਤੁਸੀਂ ਕਰੈਕਟਰ ਵਾਕਈ ਸਾਨੂੰ ਸ਼ੌਂਕੀ ਸਰਦਾਰ ਹੀ ਲੱਗ ਰਹੇ ਹੋ।
ਖੁੱਲ੍ਹਾ ਫਰੇਮ, ਫਰੇਮ ਖੁੱਲ੍ਹਾ।
ਜਿਉਂਦੇ ਵਸਦੇ ਰਹੋ, ਤੁਸੀਂ ਮਾਣ ਦਿੰਦੇ ਹੋ, ਬਸ ਇਹੋ ਵੱਡੀ ਖੁਰਾਕ ਹੈ। ਔਰ ਤੁਹਾਡੇ ਇਸ ਤਰ੍ਹਾਂ ਦੇ ਜਦ ਜਦ ਪਿਆਰ ਆਸ਼ੀਰਵਾਦ ਵੱਡਿਆਂ ਦਾ ਮਿਲ ਜਾਂਦਾ ਹੈ, ਫਿਰ ਜੀ ਕਰਦਾ ਕਿ ਹੋਰ ਅੱਛੇ ਢੰਗ ਨਾਲ ਕੰਮ ਕਰੀਏ, ਚੰਗੀਆਂ ਚੰਗੀਆਂ ਫਿਲਮਾਂ ਬਣਾਈਏ। ਕੋਸ਼ਿਸ਼ ਇਹੋ ਰਹਿੰਦੀ ਹੈ। ਔਰ ਜੇ ਆਪਾਂ ਇਸ ਫਿਲਮ ਦੀ ਗੱਲ ਕਰੀਏ, ਅਸੀਂ ਬੜੀ ਮਿਹਨਤ ਨਾਲ, ਜਿਹਦਾ ਨਾਂ ਸ਼ੌਂਕੀ ਸਰਦਾਰ ਹੈ, ਬਾਈ ਬੱਬੂ ਹੋਰਾਂ ਨੇ ਤੁਹਾਨੂੰ ਕਾਫੀ ਗੱਲਬਾਤ ਕੀਤੀ ਇਹਦੇ ਬਾਰੇ। ਤਾਂ ਮੇਰੇ ਸਾਰੇ ਮੇਰੇ ਪਿਆਰ ਕਰਨ ਵਾਲੇ ਮੈਨੂੰ ਅਕਸਰ ਆਖਦੇ ਹੁੰਦੇ ਸੀ ਕਿ ਬਾਈ ਤੁਸੀਂ ਸਾਰੇ ਐਕਟਰਾਂ ਨਾਲ ਕੰਮ ਕੀਤਾ, ਸਾਰੇ ਹੀ ਅੱਛੇ ਜਿਹੜੇ ਕੰਮ ਕਰ ਰਹੇ ਨੇ ਫਿਲਮ ਇੰਡਸਟਰੀ ਦੇ ਵਿੱਚ, ਤੇ ਤੁਸੀਂ ਔਰ ਬੱਬੂ ਬਾਈ ਇਕੱਠੇ ਨਹੀਂ ਆਏ ਕਦੇ। ਤੇ ਉਹ ਬਸ ਰੱਬ ਨੇ ਇਤਫਾਕ ਬਣਾਤਾ, ਆਪਣੇ ਆਪ ਹੀ ਇਸ ਤਰ੍ਹਾਂ ਦੇ ਹਾਲਾਤ ਬਣੇ। ਬਾਈ ਹੋਰਾਂ ਨੇ ਸਾਰਿਆਂ ਨੇ ਸੋਚਿਆ ਵੀ ਇਹ ਕਰੈਕਟਰ ਮੈਨੂੰ ਸੂਟ ਕਰਨਾ, ਤਾਂ ਚਲੋ ਮੇਰੇ ਲਈ ਮੈਨੂੰ ਮਿਲ ਗਿਆ। ਤੇ ਸਾਰਿਆਂ ਨੇ ਆਪ ਆਪਣੀ ਥਾਂ ਤੇ ਬਹੁਤ ਅੱਛਾ ਕੰਮ ਕੀਤਾ। ਮੈਂ ਜਿਹੜੇ ਸਾਡੇ ਡਾਇਰੈਕਟਰ ਨੇ ਧੀਰਜ ਰਤਨ ਸਾਹਿਬ, ਉਹਨਾਂ ਨਾਲ ਇੱਕ ਫਿਲਮ ਪਹਿਲਾਂ ਵੀ ਕਰ ਚੁੱਕੇ ਹਾਂ, ਮਝੈਲ, ਔਰ ਇਹ ਦੂਜੀ ਫਿਲਮ ਆ ਉਹਨਾਂ ਨਾਲ। ਔਰ ਇਸ ਤਰ੍ਹਾਂ ਦੀਆਂ ਫਿਲਮਾਂ ਉਹ ਕਾਫੀ ਅੱਛੀਆਂ ਬਣਾਉਂਦੇ ਆ, ਜਿਹਦੇ 'ਚ ਐਕਸ਼ਨ ਵੀ ਹੋਵੇ, ਡਰਾਮਾ ਵੀ ਹੋਵੇ। ਤੇ ਮੈਂ ਖਾਸ ਤੌਰ ਤੇ ਇਸ ਤਰ੍ਹਾਂ ਦੀ ਫਿਲਮ ਮੇਰੇ ਖਿਆਲ 'ਚ ਨਹੀਂ ਕੀਤੀ ਪਹਿਲਾਂ, ਜਿਹਦੇ ਵਿੱਚ ਇਸ ਤਰ੍ਹਾਂ ਦਾ ਸਾਰਾ ਕੋਈ ਤਾਮਝਾਮ ਹੋਵੇ। ਇਹ ਫਿਲਮ ਮੇਰੇ ਖਿਆਲ 'ਚ ਡਾਇਰੈਕਟਰ ਸਾਹਿਬ ਇੱਥੇ ਨਹੀਂ ਆਏ ਅੱਜ, ਆਏ
ਕੀ ਡਾਇਰੈਕਟਰ ਸਾਹਿਬ ਹੈਗੇ ਹੁਣ ਸਰ ਜਾਂ ਕੋਈ?
ਅੱਛਾ, ਐਕਸਪੀਰੀਅੰਸ ਕੀ ਹੈਗਾ ਜੀ?
ਹੋਏ ਆ?
ਅਸੀਂ ਇਹੀ
ਕੋਈ ਹੋਰ ਕੰਮ
ਪੁੱਛ ਲੈ ਐਕਸਪੀਰੀਅੰਸ ਕੀ ਹੈ?
ਪੁੱਛਣਾ ਚਾਹੁੰਦੇ ਹਾਂ ਸਰ ਕਿ ਵੀ ਇਹ ਫਿਲਮ ਦੀ ਜਿਹੜੀ ਸ਼ੂਟਿੰਗ ਆ ਕਿੱਥੇ ਕਿੱਥੇ ਹੋਈ ਆ ਸਰ?
ਇਹ ਬਾਈ ਹੋਰਾਂ ਦੇ ਪਿੰਡਾਂ ਦੇ ਆਸ-ਪਾਸ ਹੀ ਇਹਨਾਂ ਦੇ ਪਿੰਡ ਵੀ ਹੋਈ ਹੈ, ਤੇ ਮਤਲਬ ਉਸ ਏਰੀਏ 'ਚ ਹੀ ਜ਼ਿਆਦਾ ਹੋਈ ਹੈ।
ਚੰਡੀਗੜ੍ਹ ਦੇ ਆਸ-ਪਾਸ।
ਕਿਉਂਕਿ ਬਾਈ ਦੀ ਜਿਹੜੀ ਪੁਰਾਣੀ ਫਿਲਮ ਆਈ ਸੀ ਨਾ ਸੁੱਚਾ ਸੂਰਮਾ, ਉਹਦੇ ਵਿੱਚ ਅਮਿਤੋਜ ਮਾਨ ਨੇ ਜੋ ਡਾਇਰੈਕਸ਼ਨ ਕੀਤੀ ਸੀਗੀ, ਅਸੀਂ ਉਸ ਤੋਂ ਉੱਪਰ ਲੈਵਲ ਦੀ ਹੁਣ ਡਾਇਰੈਕਸ਼ਨ ਸਾਡੀ ਐਕਸਪੈਕਟੇਸ਼ਨ, ਅਸੀਂ ਇਹ ਉਮੀਦ ਕਰਦੇ ਹਾਂ ਕਿ ਕਿ ਜਿਹੜੀ ਇਹ ਫਿਲਮ ਆ ਸ਼ਾਇਦ ਇਸ ਦੀ ਡਾਇਰੈਕਸ਼ਨ ਵੀ ਉਸ ਤੋਂ ਉੱਪਰ ਦੀ ਹੋਣੀ ਚਾਹੀਦੀ ਹੈ।
ਜੀ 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 ਬਿਲਕੁਲ ਬਈ, ਕੋਸ਼ਿਸ਼ ਹਰ ਫਿਲਮ 'ਚ ਇਸ ਤਰ੍ਹਾਂ ਹੁੰਦਾ ਹੈ ਕਿ ਹਰ ਫਿਲਮ ਪਹਿਲੀ ਨਾਲੋਂ ਅੱਛੀ ਕਰੀਏ, ਲੇਕਿਨ ਉਹ ਮਾਲਕ ਦਾ ਜੋ ਹੁਕਮ ਹੈ ਹੁੰਦਾ ਤਾਂ ਉਹੀਓ ਹੈ। ਹਰ ਬੰਦਾ ਕੋਸ਼ਿਸ਼ ਕਰਦਾ, ਸਾਡੇ ਜਿੰਨੇ ਵੀ ਮੇਕਰਸ ਨੇ ਉਹ ਕੋਸ਼ਿਸ਼ ਕਰ ਰਹੇ ਨੇ ਆਪਣੀ ਆਪਣੀ ਫਿਲਮ ਵਾਸਤੇ, ਤੇ ਮੈਨੂੰ ਲੱਗਦਾ ਤੁਹਾਨੂੰ ਸਾਰਿਆਂ ਨੂੰ ਅੱਛੀ ਲੱਗਣੀ ਹੈ ਫਿਲਮ।
ਠੀਕ ਹੈ।